ਮੇਰਾ ਨਾਲ ਆਕੀ ਹੋਇਆ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਨਾਲ ਮਬਸਨਿਨਾਤ ਜੀ ਅ ਪਿਛਲੇ ਬੀਤੇ ਦਿਨੇ ਜਿਹੜਾ ਇੱਕ ਮਸਲਾ ਚੱਲਦਾ ਪਿਆ ਵਾ ਗੁਰਜੀਤ ਸਿੰਘ ਓਜਲਾ ਜਿਹੜਾ ਸਿਟਿੰਗ ਐਮਪੀ ਸੀਗੇ ਉਹਨਾਂ ਵੱਲੋਂ ਜਿਹੜਾ ਐਸਸੀ ਸਮਾਜ ਦੇ ਪ੍ਰਤੀ ਜਿਹੜੀ ਇੱਕ ਬਹੁਤ ਹੀ ਇੱਕ ਮਾੜੀ ਜਿਹੜੀ ਮਾਨਸਿਕਤਾ ਦਾ ਜਿਹੜਾ ਇੱਕ ਪਰਚੇ ਦਿੱਤਾ ਗਿਆ ਸੀਗਾ ਇੱਕ ਪ੍ਰੈਸ ਵਾਰਤਾ ਦੇ ਵਿੱਚ ਗੁਰਜੀਤ ਸਿੰਘ ਓਜਲਾ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜਾ ਐਸਸੀ ਸਮਾਜ ਦੇ ਬੱਚੇ ਆ ਉਹ ਸ਼ੁਰੂ ਤੋਂ ਹੀ ਜਿਹੜੇ ਉਹਨਾਂ ਦਾ ਰੁਝਾਨ ਜਿਹੜਾ ਵਾ ਕੀ ਅਪਰਾਧ ਦੀ ਦੁਨੀਆ ਦੇ ਵਿੱਚ ਹੁੰਦਾ ਵਾ ਉਹ ਬਚਪਨ ਤੋਂ ਹੀ ਜਿਹੜੀਆਂ ਚੈਨੀ ਖੋਹ ਕਰਦੇ ਆ ਜਾਂ ਜੇਬ ਖਤਰਦੇ ਆ ਜਾਂ ਹੋਰ ਵੀ ਜਿਹੜੇ ਆ ਕ੍ਰਾਈਮਸ ਦੇ ਵਿੱਚ ਜਿਹੜੇ ਲਿਪਤ ਹੁੰਦੇ ਆ ਔਰ ਵੱਡੇ ਹੁੰਦੇ ਹੁੰਦੇ ਜਿਹੜੇ ਆ ਉਹ ਇੱਕ ਗੈਂਗਸਟਰ ਜਿਹੜਾ ਖਤਰਨਾਕ ਗੈਂਗਸਟਰ ਜਿਹੜਾ ਵਾ ਉਹ ਬਣ ਜਾਂਦੇ ਆ ਔਰ ਇੱਥੇ ਪਾ ਦੱਸਣਾ ਚਾਹੇ ਵਿਸ਼ੇਜਿਕ ਜੋ ਗੱਲ ਕਵਾਂਗੇ ਕਿ ਉਸ ਵੇਲੇ ਉਹ ਸਿਟਿੰਗ ਐਮਪੀ ਸੀਗੇ ਔਰ ਇੱਕ ਸੰਵਿਧਾਨਿਕ ਪੋਸਟ ਦੇ ਉੱਤੇ ਹੁੰਦੇ ਹੋਏ ਜਿਹੜਾ ਉਹਨਾਂ ਵੱਲੋਂ ਜਿਹੜਾ ਇੱਕ ਐਸਸੀ ਸਮਾਜ ਜੋ ਇੱਕ ਬਹੁਗਿਣਤੀ ਸਮਾਜ ਆ ਔਰ ਉਸੇ ਹੀ ਸਮਾਜ ਦੀਆਂ ਵੋਟਾਂ ਤੋਂ ਜਿਹੜਾ ਸਰਕਾਰ ਦੀ ਜਿਹੜੀ ਆ ਇੱਕ ਨਿਰਧਾਰਤ ਹੁੰਦਾ ਵਾ ਕਿ ਕਿਹੜੀ ਸਰਕਾਰ ਬਣੀ ਹੈ ਔਰ ਸ਼ਡਿਊਲ ਕਾਸਟ ਜਿਹੜੀ ਇੱਕ ਸੰਵਿਧਾਨਿਕ ਜਿਹੜੀ ਆ ਸਾਨੂੰ ਅਧਿਕਾਰ ਦਿੱਤਾ ਗਿਆ ਵਾ ਕਿ ਜਿਹੜੇ ਐਸਸੀ ਸਮਾਜ ਦੇ ਲੋਕ ਆ ਉਹਨਾਂ ਨੂੰ ਇੱਕ ਪਛਾਣ ਦਿੱਤੀ ਗਈ ਹੈ ਸ਼ਡਿਊਲ ਕਾਸਟ ਔਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਵੀ ਜਿਸ ਅਸੀ ਸਮਾਜ ਨੂੰ ਇਨੇ ਗਾਲੀ ਦਿੱਤੀ ਹੈ ਉਸ ਅਸੀ ਸਮਾਜ ਨੂੰ ਨਹੀਂ ਗੱਲ ਦੀ ਸੰਵਿਧਾਨ ਨੂੰ ਗਾਲੀ ਦਿੱਤੀ ਹੈ ਕਿਉਂਕਿ ਜੇ ਅਸੀ ਸਮਾਜ ਦੇ ਵਿੱਚ ਜੇ ਇਹ ਲੋਕ ਕਹਿੰਦੇ ਆ ਨਾ ਕਿ ਜੇਬ ਕਤਰੇ ਆ ਜਾਂ ਅਨਪੜਾ ਜਾ ਚੈਨੀ ਚੋਰ ਆ ਜਾਂ ਗੈਂਗਸਟਰ ਆ ਤੇ ਮੈਂ ਇੱਥੇ ਦੱਸਣਾ ਚਾਹਾਂ ਕਿ ਬਾਬਾ ਸਾਹਿਬ ਅੰਬੇਦਕਰ ਹੀ ਸੀਗੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਔਰ ਉਸ ਸੰਵਿਧਾਨ ਦੀ ਬਦੌਲਤ ਹੀ ਜਿਹੜਾ ਇਹ ਐਮਪੀ ਦੀ ਸੀਟ ਤੇ ਬੈਠਾ ਵਾ ਔਰ ਐਮਪੀ ਦੀ ਹੀ ਸੀਟ ਜਿਹੜੀ ਅੱਜ ਉਹ ਲੜਨ ਜਾ ਰਿਹਾ ਵਾ ਇੱਕ ਸੰਵਿਧਾਨਿਕੀ ਚੀਜ਼ ਹੈਗੀ ਆ ਸੋ ਇਸ ਕਰਕੇ ਜਿਹੜਾ ਐਸੀ ਸਮਾਜ ਦੇ ਵਿੱਚ ਪੂਰੇ ਐਸੀ ਸਮਾਜ ਦੇ ਵਿੱਚ ਵਾਲਮੀਕੀ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਸੀਗਾ ਔਰ ਜਿਸ ਰੋਸ ਕਰਕੇ ਜਿਹੜਾ ਅੱਜ ਸਾਡੀ ਜਥੇਬੰਦੀ ਵੱਲੋਂ ਭਗਵਾਨ ਵਾਲਮੀਕੀ ਵੀਰਸਾ ਨਾਲੋਂ ਇੱਕ ਮਾਨਯੋਗ ਅਦਾਲਤ ਵਿੱਚ ਸੀਜੀਐਮ ਕੋਰਟ ਦੇ ਵਿੱਚ ਸ਼੍ਰੀ ਪ੍ਰਿੰਦਰ ਸਿੰਘ ਜੀ ਦੀ ਕੋਰਟ ਦੇ ਵਿੱਚ ਤੇ ਜਿਹੜਾ ਇਹ ਅੰਡਰ ਸੈਕਸ਼ਨ 499 500 ਦੇ ਅੰਡਰ ਰਜਿਸਟਰਡ ਹੋਇਆ ਵਾ ਸੀਜੀਐਮ ਦੇ ਕੋਰਟ ਤੇ ਦਿਸਟ੍ਰਿਕਟ ਹੈਗਾ ਜੀ ਫਾਈਲ ਹੋਇਆ ਵਾ 13 ਤਰੀਕ ਨੂੰ ਜਿਹੜਾ ਰਜਿਸਟਰਡ ਹੋਇਆ ਸੀਗਾ ਔਰ ਇਹਦੀ ਨੈਕਸਟ ਹੀਅਰਿੰਗ ਹੈ ਕਿ ਇਹ 25 ਹੱਥ 2024 ਦੀ ਹੈ ਜੀ ਠੀਕ ਔਰ ਜੋ ਵੀ ਇਹਦੇ ਵਿੱਚ ਕੋਰਟ ਡਿਸੀਜਨ ਕਰੇਗਾ ਉਹ ਸਾਡੇ ਸਮਾਜ ਨੂੰ ਮਨਜ਼ੂਰ ਹੋਵੇਗਾ ਸਰ ਇੱਕ ਕਾਫੀ ਪੁਰਾਣਾ ਵਿਵਾਦ ਹੈ একদম ਲੱਗਦਾ ਨਹੀਂ ਦੁਬਾਰਾ ਇਲੈਕਸ਼ਨਾਂ ਲੱਗ ਕੇ ਜਾਣ ਬੂਝ ਕੇ ਉਛਾਲਿਆ ਜਾ ਰਿਹਾ ਹੈ ਦੇਖੋ ਜੀ ਵਿਵਾਦ ਕੋਈ ਵੀ ਕ੍ਰਾਈਮ ਜਿਹੜਾ ਹੁੰਦਾ ਨਾ ਔਰ ਕੋਈ ਵੈਲਿਡਿਟੀ ਜਿਹੜਾ ਇਸ ਕਰਕੇ ਇਹ ਚੀਜ਼ ਕੀਤੀ ਗਈ ਹੈ ਕਿ ਵੀ ਇਹਨੂੰ ਕਿਉਂਕਿ ਨੇ ਇੱਕ ਮੈਂ ਪਹਿਲਾਂ ਵੀ ਆਪਣੀ ਬੈਰ ਤੇ ਇਹੀ ਗੱਲ ਕਹੀ ਹੈ ਸੰਵਿਧਾਨ ਨੂੰ ਗਾਲੀ ਦੱਤੀ ਸੀ ਕਿ ਜਨੇ ਹਣਾ ਤਾਂ ਉਸ ਕਰਕੇ ਅੱਜ ਇਹਨੂੰ ਇਹੀ ਦੱਸਣਾ ਚਾਹਾਂਗੇ ਕਿ ਵੀ ਸੰਵਿਧਾਨ ਦੀ ਕੀ ਵੈਲਿਊ ਆ ਔਰ ਸੰਵਿਧਾਨ ਕਰਕੇ ਇਹ ਖਲੋਤਾ ਵਾ ਔਰ ਸੰਵਿਧਾਨ ਨੂੰ ਜੇ ਮਾੜਾ ਚੰਗਾ ਬੋਲੇਗਾ ਜੇ ਸ਼ਡੂਲ ਕਾਸ ਸਮਾਜ ਨੂੰ ਬੋਲੂਗਾ ਤੇ ਐਸੀ ਸਮਾਜ ਆਰਾ ਇਹਨੂੰ ਜਿਹੜਾ ਵਾ ਜਿਹੜੀ ਨੱਕਾ ਨੱਕ ਜਿਹਾ ਤੁਹਾਂ ਜਰੂਰ ਕੱਢੇਗਾ ਲਕੀ ਜੀ ਪਿਛਲੇ ਦਿਨੀ ਉਹਨਾਂ ਕੋਲ ਤੀਰਥੇ ਜਾ ਕੇ ਮਾਫੀ ਵੀ ਮੰਗ ਲਈ ਔਰ ਉਹਨਾਂ ਵੱਲੋਂ ਸੇਵਾ ਵੀ ਲਗਾਈ ਗਈ ਸੀ ਸੇਵਾ ਵੀ ਕੀਤੀ ਗਈ ਤੇ ਤੀਰਥ ਨੂੰ ਆਪਾਂ ਮੱਕਾ ਸਮਝਦੇ ਆਪਨਾ ਉਤੋਂ ਜਦ ਮਾਫੀ ਨਾਮ ਆਈਦਾ ਸਾਨੂੰ ਕਹਿੰਦੇ ਦੇਖੋ ਜੀ ਸਾਡੇ ਜਿਹੜੇ ਸੰਤਾ ਸੰਤ ਮਾਰਾ ਮਲਗੀਰਨਾ ਜੀ ਆ ਸਾਡੇ ਸਤਿਕਾਰਯੋਗ ਆ ਧਾਰਮਿਕ ਸਜ਼ਾ ਉਸ ਵੇਲੇ ਲਗਾਈ ਜਾਂਦੀ ਹੈ ਜਦੋਂ ਆਪਣੇ ਸਮਾਜ ਦਾ ਕੋਈ ਮੰਨ ਲਓ ਜਿਸ ਤਰ੍ਹਾਂ ਅਸੀਂ ਕੋਈ ਸਮਾਜ ਦੇ ਪ੍ਰਤੀ ਕੋਈ ਆਪਣੇ ਧਰਮ ਪ੍ਰਤੀ ਕੋਈ ਗਲਤ ਗੱਲ ਕਰਦੇ ਆ ਨਾ ਫਿਰ ਉਸ ਸਮੇਂ ਉਸ ਉਸ ਕੰਡੀਸ਼ਨ ਦੇ ਵਿੱਚ ਜਿਹੜੀ ਆ ਧਾਰਮਿਕ ਸਜ਼ਾ ਲਗਾਈ ਜਾਂਦੀ ਆ ਨਾ ਕਿ ਕਿਸੇ ਅਦਰ ਕਾਸਟ ਵਾਲੇ ਨੂੰ ਜਿਹੜੀ ਧਾਰਮਿਕ ਸਜ਼ਾ ਲਗਾਈ ਜਾਂਦੀ ਆ ਇਹ ਕਿਨੇ ਸੰਵਿਧਾਨ ਨੂੰ ਜਿਹੜੀ ਮੈਂ ਪਹਿਲਾਂ ਵੀ ਬਾਰ-ਬਾਰ ਗੱਲ ਕਰ ਰਿਹਾ ਕਿ ਸੰਵਿਧਾਨ ਨੂੰ ਇਹਨਾਂ ਅਪਸ਼ਬਦ ਬੋਲੇ ਆ ਔਰ ਸੰਵਿਧਾਨ ਦੇ ਅਕੋਰਡਿੰਗ ਹੀ ਜਿਹੜਾ ਅਸੀਂ ਇੱਕ ਜਿਹੜਾ ਡਾਕਟਰ ਹਮੇਸ਼ਨ ਦਾ ਜਿਹ ਅ ਡਿਸਾਈਡ ਕਰੇਗਾ ਜੋ ਕੋਡ ਮਾਂਜੋ ਕੋਡ ਡਿਸਾਈਡ ਕਰੇਗੀ ਉਹ ਸਾਰੇ ਸਮਾਜ ਨੂੰ ਮੈਂ ਬਰੋ ਤੁਹਾਡਾ ਸਮਝ ਸਕਦਾ ਪਰ ਇਲੈਕਸ਼ਨਾਂ ਦੇ ਅੱਗੇ ਕਿਉਂ ਪਹਿਲੋਂ ਕਿਉਂ ਨਹੀਂ ਕਿਹਾ ਉਹ 6 ਮਹੀਨੇ ਪਹਿਲੋਂ ਦੀ ਗੱਲ ਮੈਂ ਐਸੇ ਕਹਾਂ ਕਿ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰ ਜਾਣਾ ਕਿ ਫੇ ਪਹਿਲੀ ਗੱਲ ਤੇ ਹੈ ਪੋਲਿਟਿਕਲ ਸਟੈਂਟ ਕੋਈ ਨਹੀਂ ਜੇਗਾ ਅਸੀਂ ਕਿਸੇ ਪੋਲਿਟਿਕਲ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ ਤੁਸੀਂ ਮੇਰੀ ਪ੍ਰੋਫਾਈਲ ਚੈੱਕ ਕਰ ਸਕਦੇ ਆ ਅਸੀਂ ਸਿਰਫ ਸਿਰਫ ਇਹਨੂੰ ਇੱਕ ਜੀ ਦੱਸਣਾ ਚਾਹੁੰਦੇ ਆ ਕਿ ਜਿਸ ਸੰਵਿਧਾਨ ਨੂੰ ਜਿਸ ਐਸੀ ਸਮਾਜ ਨੂੰ ਇਹਨੇ ਗਾਲੀ ਦਿੱਤੀ ਸੀਗੀ ਉਸ ਐਸੀ ਸਮਾਜ ਜਿਹੜਾ ਵਾ ਆਪਣੇ ਅਧਿਕਾਰ ਆਪਣੇ ਹੱਕ ਆਪਣਾ ਕਾਨੂੰਨ ਚੰਗੀ ਜਾਂਦਾ ਵਾ ਕਿਉਂਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਜਿਹੜੇ ਆ ਅਸੀਂ ਉਹਨਾਂ ਦੇ ਪੈਰੋਕਾਰ ਆ ਔਰ ਅਸੀਂ ਉਹਨਾਂ ਦੇ ਮਾਰਗਦਰਸ਼ਨ 'ਤੇ ਚੱਲਦੇ ਆਂ ਔਰ ਉਸੇ ਹੀ ਸੰਵਿਧਾਨ ਦੇ ਅਕੋਰਡਿੰਗ ਜਿਹੜਾ ਵਾ ਇਹਨੂੰ ਸਬਕ ਜ਼ਰੂਰ ਸਿਖਾਵਾਂਗੇ ਇਹ ਕੋਰਟੇ ਕਿਦੋਂ ਕੀਤਾ ਤੇ ਕਿੱਥੇ ਕੀਤਾ ਇਹ ਇਹਨੂੰ ਅੱਜ 4-5 ਦਿਨ ਹੋ ਚੁੱਕੇ ਆ ਕੋਰਟ ਜਿਹੜਾ ਮਾਨਜੁਗ ਪਰਿੰਦਰ ਸਿੰਘ ਜੀ ਦੀ ਅਦਾਲਤ ਵਿੱਚ ਜਿਹੜਾ ਕੋਰਟ ਜਿਹੜਾ ਕੇਸ ਜਿਹੜਾ ਰਿਸਟਰ ਹੋ ਚੁੱਕਾ ਵਾ ਡੇਟ ਕਿੰਨੀ ਹੈ ਨੈਕਸਟ ਜਿਹੜੇ ਵਕੀਲ ਸਾਹਿਬ ਕੋ ਪੁੱਛ ਕੇ ਜਿਹੜੇ ਮੀਡੀਆ ਨਾਲ ਜਲ ਰਹਾ ਕਰਤਾ ਵਾਂਗੇ ਯਾਰ ਡੀਸੀ ਦਾ ਤਰਬੂਜੀ ਉਹਦਾ ਕੀ ਮੈਂ ਡੀਸੀ ਸਾਹਿਬ ਦੇ ਅੱਜ ਹੀ ਪੇਸ਼ ਹੋ ਕੇ ਏਡੀਸੀ ਸਾਹਿਬ ਮੈਡਮ ਨੂੰ ਇੱਕ ਇਲੈਕਸ਼ਨ ਕਮਿਸ਼ਨ ਵਗੈਰਾ ਮੰਗ ਪੱਤਰ ਭੇਜਿਆ ਵਾ ਜਿਹਦੇ ਵਿੱਚ ਇੱਕ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਇਹ ਮੰਗ ਪੱਤਰ ਦਿੱਤਾ ਵਾ ਉਸ ਰਾਹੀਂ ਇਹ ਮੰਗ ਕੀਤੀ ਆ ਇੱਕ ਸੰਵਿਧਾਨਿਕ ਪੋਸਟ ਦੇ ਉੱਪਰ ਬੈਠ ਕੇ ਜਿਹੜਾ ਗੁਰਜੀਤ ਸਿੰਘ ਓਚਲਾ ਜਿਹੜਾ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦਾ ਵਾ ਉਹਨੇ ਅਸੀਂ ਸਮਾਜ ਨੂੰ ਜਿਹੜਾ ਮਾੜਾ ਚੰਗਾ ਸ਼ਬਦ ਬੋਲੇ ਆ ਔਰ ਜਿਹੜੀ ਜਿਹੜੀ ਨੋਮੀਨੇਸ਼ਨ ਆ ਉਹ ਰੱਦ ਕੀਤੀ ਜਾਵੇ ਤਾਂ ਕਿ ਇੱਕ ਇੱਕ انسان ਨੂੰ ਪਤਾ ਲੱਗੇ ਕਿ ਵੀ ਕਿਸ ਤਰੀਕੇ ਨਾਲ ਕਿਸੇ ਸਮਾਜ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਜਾਂਦਾ ਵਾ ਠੀਕ ਹੈ ਗਮਨ ਵਾਲਮੀਕੀ ਮਹਾਰਾਜ ਕੀ ਹੈ ਸ਼੍ਰੀ ਸ਼੍ਰੀ 108 ਗੁਰੂ ਗਿਆਨनाथ ਮਹਾਰਾਜ ਕੀ ਹੈ ਮੇਰਾ ਨਾਮ ਬਾਬਾ ਸਨੀਨਾਥ ਜੋ ਓਜਲਾ ਐਮਪੀ ਨੇ ਜੋ ਸਾਡੇ ਸਮਾਜ ਪ੍ਰਤੀ ਬਹੁਤ ਹੀ ਗਲਤ ਸ਼ਬਦ ਬੋਲੇ ਨੇ ਉਹਨਾਂ ਨੇ ਕਿਹਾ ਵੀ ਇਹ ਚੈਨੀ ਤੌਰ ਨੇ ਬਾਚੋ ਗੈਂਗਸਟਰ ਬੰਦੇ ਨੇ ਸਾਡੇ ਹੀ ਸਮਾਜ ਦੀਆਂ ਵੋਟਾਂ ਲੈ ਕੇ ਸਾਡੇ ਸਮਾਜ ਜੀ ਇਹਨਾਂ ਨੂੰ ਜਿਤਾਉਂਦਾ ਏ ਠੀਕ ਹੈ ਔਰ ਤੋਂ ਬਾਅਦ ਸਾਨੂੰ ਹੀ ਨੀਵਾ ਬਖੁੰਦੇ ਨੇ ਕਿ ਅਸੀਂ ਇਹਦੀ ਖੋਰ ਨਿੰਦਾ ਕਰਦੇ ਨੇ ਕਿ ਅਸੀਂ ਸਰਕਾਰ ਨੂੰ ਮੈਂ ਵੀ ਕਹਿੰਨੇ ਵੀ ਏਰੀ ਜਿਹੜੀ ਨਾਮਿਨੇਸ਼ਨ ਉਹ ਰੱਦ ਕੀਤੀ ਜਾਵੇ ਤੇ ਆਪਣੇ ਸਮਾਜ ਨੂੰ ਵੀ ਬੇਨਤੀ ਕਰਦੇ ਨੇ ਵੀ ਇਹਦਾ ਬਾਈਕਾਰ ਕੀਤਾ ਜਾ ਜਾਵੇ ਜੇ ਆਪਾਂ ਹੋਣ ਇਹਨਾਂ ਨੂੰ ਵੋਟਾਂ ਵਾ ਕੇ ਜਿਤਾਤਾ ਤਾਂ ਔਨ ਵਾਲੇ ਟਾਈਮ ਤੇ ਇਹਨਾਂ ਨੇ ਸਾਡਾ ਉਹ ਹਾਲ ਕਰਨਾ ਵੀ ਸਾਡਾ ਕਰੋ ਨਿਕਲਣਾ ਬੰਦ ਕਰ ਦੇਣਾ ਤਾਨੀ ਕੀ ਹੋਣੀ ਇਹਨਾਂ ਦੇ ਸਮਾਜਪਤੀ ਇਹਨਾਂ ਦੀ ਕਿੱਡੀ ਗੰਦੀ ਸੋਚ ਇਹਨਾਂ ਦੀ ਅਸੀਂ ਇਹੋ ਹੀ ਕਵਾਂਗੇ ਵੀ ਇਹਨਾਂ ਤੇ ਅਸੀਂ ਮਾਨਤਾ ਅਦਾਲਤ ਵਿੱਚ ਵੀ ਇਹਨਾਂ ਦੇ ਪ੍ਰਤੀ ਕੇਸ ਲਾ ਕਰ ਦਿੱਤਾ ਆ ਬੋਲੇ ਸੋਨਰ ਪਾਇਆ ਪਗਮਾਰ ਵਾਲਮੀਕੀ ਮਹਾਰਾਜ ਕੀ